ਸੱਚੇ ਸੌਦੇ ਵਾਲਿਆ ਸਾਈਆਂ ਮੰਨ ਲੈ ਸਾਡੀਆਂ ਅਰਜ਼ਾਂ, ਲੈ ਕੇ ਤੇਤੋਂ ਨਾਮ ਦਾਤਿਆ ਵਾਂਗ ਸ਼ੇਰ ਦੇ ਗਰਜਾਂ, ਝੂਠੀ ਦੁਨੀਆ ਤੋਂ ਤੇਰੇ ਆਸਰੇ ਤਰਜਾਂ, ਝੂਠੀ ਦੁਨੀਆ ਤੋਂ। ਨਾਮ ਦੇ ਦੇ ਕੇ ਰੂਹਾਂ ਤਾਰੀਆਂ, ਉਹ ਲਾਈਆਂ ਚਰਨਾਂ ਦੇ ਨੇੜੇ ਸਤਿਗੁਰ ਪਿਆਰੇ ਦੇ। ਓਏ ਅੱਜ ਚਰਚੇ ਚਾਰ ਸਪੇਰੇ ਸਤਿਗੁਰ ਪਿਆਰੇ ਦੇ। ਲੋਕੀ ਮਜ਼ਾਕ ਉਡਾਉਂਦੇ ਸੀ, ਜੇ ਮੰਗ ਲੈਣਾ ਤਾਂ ਸਾਈਆਂ ਸਾਡੇ ਕੋਲ ਨਾ ਆਉਂਦੇ ਸੀ। ਅੱਜ ਸਾਡੀਆਂ ਗੁੱਡੀਆਂ ਪਰਸੋਂ।
ਅਸੀਂ ਸਭ ਤੋਂ ਪਹਿਲਾਂ ਪਲੈਨਿੰਗ ਕੀਤੀ ਕਿ ਸਾਰੀ ਸੰਗਤ ਨੂੰ ਅਸੀਂ ਰੈਡੀ ਹੋ ਕੇ ਸੁਨੇਹੇ ਲਗਾਉਣੇ ਨੇ ਤੇ।
ਪਿੰਡ ਤੋਂ ਹੀ ਚੱਲਦੇ ਆ ਰਹੇ ਹਾਂ, ਮਾਨਸਾ ਕੰਟੀਨ ਤੇ ਰੁਕੇ, ਉੱਥੋਂ ਤੋਂ ਹੀ ਭੰਗੜੇ ਪਾਉਂਦੇ ਇੱਥੇ ਤੱਕ ਆਏ ਹਾਂ।
ਹੈ ਜੀ ਅਸੀਂ ਹੈ ਨਾ, ਹਾਂ, ਪੂਰੀ ਖੁਸ਼ੀ ਆਏ ਨਾ ਅਸੀਂ। ਸਾਡੇ ਸਤਿਗੁਰ ਨੇ ਸਾਨੂੰ ਖੁਸ਼ੀ ਦਿੱਤੀ ਹੈ, ਸਾਨੂੰ ਪੂਰੀ ਖੁਸ਼ੀ ਹੈ।
ਤੋਂ ਮੈਨੂੰ ਸਾਡੇ ਭਰਾਵਾਂ ਨੇ ਫੋਨ ਕੀਤਾ ਵੀ ਆਪਾਂ ਸੁਬਾਹ ਜਾਣਾ ਹੈ, ਤੇ ਮੈਂ ਤੂੜੀ ਵਾਲੀ ਮਸ਼ੀਨ, ਅੱਜ ਰਾਤ ਬਾਰਿਸ਼ ਪੈ ਗਈ, ਸਤਿਗੁਰ ਨੇ ਕਿਰਪਾ ਕਰਤੀ।
ਤਾਰੀ ਵਰਤੀ ਕੱਟਣ ਗਿਆ, ਕੱਟ ਕੇ ਲਿਆਂਦੇ ਛੋਲੇ। ਓ ਮੇਰੇ ਸਤਿਗੁਰ ਤੇ ਅੱਜ ਕੌਣ ਬਰਾਬਰ ਬੋਲੇ ਮੇਰੇ ਸਤਿਗੁਰ।
ਪਾਕ ਪਵਿੱਤਰ ਭੰਡਾਰੇ ਦੀਆਂ ਵੱਖ-ਵੱਖ ਝਲਕੀਆਂ ਅਸੀਂ ਤੁਹਾਨੂੰ sachkahoon channel ਦੇ ਜ਼ਰੀਏ ਦਿਖਾ ਰਹੇ ਹਾਂ। ਮੇਰੇ ਪਿੱਛੇ ਤਸਵੀਰਾਂ ਦਿਖਾ ਰਹੀਆਂ ਜੋ ਕਿ ਬੜੀਆਂ ਖੁਸ਼ੀ ਚਾਵਾਂ ਦੇ ਨਾਲ ਇਸ ਪਾਕ ਪਵਿੱਤਰ ਦਿਨ ਦੀ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਭੈਣਾਂ ਭਾਈਆਂ ਵੱਲੋਂ ਜਾਗੋ ਲੈ ਕੇ, ਡੀਜੇ ਲੈ ਕੇ, ਜਿਵੇਂ ਵਿਆਹ ਦਾ ਕੋਈ ਸਮਾਗਮ ਹੁੰਦਾ ਉਸ ਤਰੀਕੇ ਦਾ ਜਿਹੜਾ ਨਜ਼ਾਰਾ ਅੱਜ dera sacha sauda ਦੀ ਧਰਤੀ ਤੇ ਵੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇਖੋ, ਢੋਲ ਦੇ ਨੱਗੇ ਤੇ ਢੋਲ ਦੇ ਡੱਗੇ ਤੇ ਅੱਜ ਸੰਗਤ ਨੱਚਦੀ ਹੋਈ ਦਿਖਾਈ ਦੇ ਰਹੀ ਨੇ। ਬਹੁਤ ਹੀ ਸੁੰਦਰ ਜਿਹੜਾ ਦ੍ਰਿਸ਼ ਹੈ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੀ ਸੰਗਤ ਹੈ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿੱਥੋਂ ਆਏ ਨੇ, ਕਿਸ ਤਰੀਕੇ ਦੀ ਇਹ ਨੱਚ ਗਾ ਕੇ ਅੱਜ ਖੁਸ਼ੀ ਮਨਾ ਰਹੇ ਨੇ। ਤਮਾਮ ਲੋਕਾਂ ਦੇ ਨਾਲ ਅੱਜ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰੰਪਰਾਗਤ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਸੱਭਿਆਚਾਰ ਦੇ ਅਕੋਰਡਿੰਗ ਅੱਜ ਖੁਸ਼ੀਆਂ ਮਨਾ ਰਹੀ ਨੇ। ਬਾਈ ਜੀ,
ਅਰਸਾਂ ਵਿੱਚ ਪਚਾਈਆਂ ਨੇ, ਉਹ ਸੱਚੇ ਸੌਦੇ ਵਾਲਿਆ ਤੇਰੇ ਨਾਲ ਮੁੱਢ ਤੋਂ ਲਾਈਆਂ ਨੇ। ਉਹ ਸੱਚੇ ਸੌਦੇ
ਆਹ ਦੇਖ ਸਕਦੇ ਹੋ ਜੋ ਜਸ਼ਨ ਹੈ dera sacha sauda ਦੇ ਸਥਾਪਨਾ ਦਿਵਸ ਦਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਪੂਰੇ ਪਿੱਛੇ ਤੱਕ ਜਾਗੋ ਲੈ ਕੇ ਇੱਥੇ ਮਾਹੌਲ ਹੈ ਜਿਹੜਾ ਬੜਾ ਹੀ ਖੁਸ਼ਨੁਮਾ ਦਿਖਾਈ ਦੇ ਰਿਹਾ। ਬਾਈ ਜੀ, ਕਿਹੜਾ ਬਲਾਕ ਹੈ, ਕਿੱਥੋਂ ਆਏ ਹੋ? ਮਾਹੌਲ ਵਿਆਹ ਤੋਂ ਵੀ ਜ਼ਿਆਦਾ ਕਿਤੇ ਰੰਗੀਨ ਕਰਦਾ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਇਹ ਬਲਾਕ ਦਿੜਬਾ ਜੀ, ਪਿੰਡ ਹੈਗਾ ਜੀ ਕਮਾਲਪੁਰ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ।
ਸੜਕ ਸੜਕ ਦੀ ਵਿਵਸਥਾ ਨਾ ਵਿਗੜੇ।
ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਸੀ, ਉੱਥੋਂ ਆਇਆ ਜੀ। ਸਤਿਗੁਰ ਦੀ ਕਿਰਪਾ ਦੇ ਨਾਲ ਪੂਰੇ ਪ੍ਰੇਮੀ ਅਸੀਂ, ਆਪਣਾ ਸਾਡਾ ਮਲਵਈ ਗਿੱਧੇ ਦਾ ਕੰਮ ਹੈ, ਪੰਜਾਬੀ ਲੋਕ ਕਲਚਰ ਗਾਉਂਦੇ ਆ। ਅਸੀਂ ਸਤਿਗੁਰ ਦਾ ਜਸ ਗਾਉਣ ਵਾਸਤੇ ਸੰਗਤ ਨੂੰ ਸਕਿਉਰ ਕਰਕੇ ਲੈ ਕੇ ਆਏ ਇਹਨਾਂ ਨੂੰ ਸਵਾਗਤ ਤੌਰ ਤੇ।
ਅੱਛਾ, ਤੁਹਾਡਾ ਕਿੱਤਾ ਹੀ ਮਲਵਈ ਗਿੱਧਾ ਹੈ?
ਸਾਡਾ ਮਲਵਈ ਗਿੱਧੇ ਦਾ ਕਿੱਤਾ ਹੈ। ਸਤਿਗੁਰਾਂ ਦੇ ਸਨਮੁਖ ਆ ਕੇ ਮੇਰੀ ਦਿੜਬੇ ਆਪਣੇ ਬੋਲੀ ਆਈ ਹੈ, ਸਲਾਬਤਪੁਰੇ ਦੇ ਵਿੱਚ ਵੀ ਮੇਰੀ ਬੋਲੀ ਆਈ ਸੀ ਸਤਿਗੁਰਾਂ ਦੇ ਸਨਮੁਖ ਹੋ ਕੇ, ਤੇ ਆਪਣੇ ਮਾਨਸਾ ਨਾਮ ਚਰਚਾ ਘਰ ਦੇ ਵਿੱਚ ਵੀ। ਸੱਚੇ ਸੌਦੇ ਵਾਲਿਆ ਸਾਈਆਂ ਮੰਨ ਲੈ ਸਾਡੀਆਂ ਅਰਜ਼ਾਂ, ਲੈ ਕੇ ਤੇਤੋਂ ਨਾਮ ਦਾਤਿਆ ਵਾਂਗ ਸ਼ੇਰ ਦੇ ਗਰਜਾਂ, ਝੂਠੀ ਦੁਨੀਆ ਤੋਂ ਤੇਰੇ ਆਸਰੇ ਤਰਜਾਂ, ਝੂਠੀ ਦੁਨੀਆ ਤੋਂ।
ਅੱਛਾ, ਤੁਸੀਂ ਆਪਣੇ ਮਹਿਫਿਲ ਦੇ ਵਿੱਚ ਇਹ ਲਾਈਨਾਂ ਜਿਹੜੀਆਂ ਪੰਕਤੀਆਂ ਤੁਹਾਨੂੰ ਗਾ ਕੇ ਦਿਖਾਓ ਤੇ ਪੂਰਾ ਨੱਚ ਕੇ ਦਿਖਾਓ ਸਾਨੂੰ ਵੀ ਲੋਕਾਂ ਨੂੰ, ਜੋ ਲੋਕ ਅੱਜ ਇੱਥੇ ਨਤਮਸਤਕ ਨਹੀਂ ਹੋ ਸਕੇ, ਘੱਟੋ ਘੱਟ ਉਹ ਤਸਵੀਰਾਂ ਦੇ ਰਾਹੀਂ ਆਪਦੇ ਆਪ ਨੂੰ ਦੇਖ ਸਕਣ।
ਹਾਂ, ਨੱਚਾਂਗੇ ਜੀ, ਚਲੋ।
ਓਏ ਐਮਐਸਜੀ ਨਾਲ ਦੇ ਗੁਰੂ ਨਹੀਂ ਲੱਭਣੇ, ਫਿਰਦੇ ਸਾਧ ਬਥੇਰੇ। ਓਏ ਐਮਐਸਜੀ ਨਾਲ ਦੇ ਗੁਰੂ ਨਹੀਂ ਲੱਭਣੇ ਬਈ, ਫਿਰਦੇ ਸਾਧ ਬਥੇਰੇ। ਓਏ ਵਾਧਾ ਘਾਟਾ ਕਦੇ ਨਾ ਦੇਖਦੇ, ਤਕੜੇ ਰੱਖਦੇ ਜੇਰੇ। ਓਏ ਨਾਮ ਦੇ ਦੇ ਕੇ ਰੂਹਾਂ ਤਾਰੀਆਂ, ਓ ਲਾਈਆਂ ਚਰਨਾਂ ਦੇ ਨੇੜੇ ਸਤਿਗੁਰ ਪਿਆਰੇ ਦੇ। ਓਏ ਅੱਜ ਚਰਚੇ ਚਾਰ ਸਪੇਰੇ ਸਤਿਗੁਰ ਪਿਆਰੇ ਦੇ, ਚਰਚੇ ਚਾਰ ਸਪੇਰੇ ਵੇ ਸਤਿਗੁਰ ਪਿਆਰੇ ਦੇ, ਚਰਚੇ ਚਾਰ ਸਪੇਰੇ
ਸਤਿਗੁਰ ਪਿਆਰੇ ਦੇ।
ਸੱਚੇ ਸੌਦੇ ਵਾਲਿਆ ਸਾਈਆਂ, ਤੇਰੀ ਕਿਰਪਾ ਦੇ ਨਾਲ ਸੁੱਖ ਦੀਆਂ ਘੜੀਆਂ ਆਈਆਂ ਨੇ। ਸੱਚੇ ਸੌਦੇ ਵਾਲਿਆ ਤੇਰੀ ਕਿਰਪਾ ਦੇ ਨਾਲ ਅੱਜ ਸੁੱਖ ਦੀਆਂ ਘੜੀਆਂ ਆਈਆਂ ਨੇ। ਉਹ ਸੱਚੇ ਸੌਦੇ ਵਾਲਿਆ ਤੇਰੇ ਨਾਲ ਮੁੱਢ ਤੋਂ ਲਾਈਆਂ ਨੇ। ਸੱਚੇ ਸੌਦੇ ਵਾਲਿਆ ਤੇਰੇ ਨਾਲ।
ਇਹ ਤਸਵੀਰਾਂ ਨੂੰ ਮਿਸ ਨਾ ਕਰੋ, ਜਿੰਨੇ ਲੋਕ ਦੇਖ ਰਹੇ ਨੇ ਤੁਹਾਨੂੰ ਅਪੀਲ ਹੈ ਜ਼ਿਆਦਾ ਤੋਂ ਜ਼ਿਆਦਾ ਤਸਵੀਰਾਂ ਨੂੰ ਸ਼ੇਅਰ ਕਰੋ।
ਬੜਾ ਮਾੜਾ ਹਾਲ ਗਰੀਬੀ, ਲੋਕੀ ਮਜ਼ਾਕ ਉਡਾਉਂਦੇ ਸੀ। ਜੇ ਮੰਗ ਲੈਣਾ ਤਾਂ ਸਾਈਆਂ ਸਾਡੇ ਕੋਲ ਨਾ ਆਉਂਦੇ ਸੀ। ਅੱਜ ਸਾਡੀਆਂ ਗੁੱਡੀਆਂ ਫਰਸ਼ੋਂ ਅਰਸ਼ਾਂ ਤੱਕ ਪਹੁੰਚਾਈਆਂ ਨੇ। ਉਹ ਸੱਚੇ ਸੌਦੇ ਵਾਲਿਆ ਤੇਰੇ ਨਾਲ ਮੁੱਢ ਤੋਂ ਲਾਈਆਂ ਨੇ। ਉਹ ਸੱਚੇ ਸੌਦੇ ਵਾਲਿਆ ਤੇਰੇ ਨਾਲ। ਬੜਾ ਮਾੜਾ ਹਾਲ ਗਰੀਬੀ, ਉਹ ਦੋ ਟਾਈਮ ਦੀ ਰੋਟੀ ਵੀ ਨਾ ਮਿਲਦੀ ਸੌਖੀ ਸੀ। ਉਹ ਨਸ਼ਿਆਂ ਦੇ ਵਿੱਚ ਲੰਘਦੀ ਇਹ ਜਿੰਦ ਬੜੀ ਹੀ ਔਖੀ ਸੀ। ਦੋ ਟਾਈਮ ਦੀ ਰੋਟੀ ਵੀ ਨਾ ਮਿਲਦੀ ਸੌਖੀ ਸੀ। ਉਹ ਨਸ਼ਿਆਂ ਦੇ ਵਿੱਚ ਲੰਘਦੀ ਇਹ ਜਿੰਦ ਬੜੀ ਹੀ ਔਖੀ ਸੀ। ਅੱਜ ਤੇਰੀ ਕਿਰਪਾ ਦੇ ਨਾਲ ਸੁੱਖ ਦੀਆਂ ਘੜੀਆਂ ਆਈਆਂ ਨੇ। ਕੋਠੀਆਂ ਕਾਰਾਂ ਵਾਲੇ ਕਰਤੇ, ਹੋਈਆਂ ਫੁੱਲ ਚੜਾਈਆਂ ਨੇ। ਉਹ ਸੱਚੇ ਸੌਦੇ ਵਾਲਿਆ ਤੇਰੇ ਨਾਲ ਮੁੱਢ ਤੋਂ ਲਾਈਆਂ। ਉਹ ਸੱਚੇ ਸੌਦੇ ਵਾਲਿਆ ਤੇਰੇ ਨਾਲ
ਮੁੱਢ ਤੋਂ ਲਾਈਆਂ ਨੇ।
ਉਹ ਸੱਚੇ ਸੌਦੇ ਵਾਲਿਆ ਤੇਰੇ ਨਾਲ
ਮੁੱਢ ਤੋਂ ਲਾਈਆਂ ਨੇ।
ਉਹ ਸੱਚੇ ਸੌਦੇ ਵਾਲਿਆ ਤੇਰੇ ਨਾਲ
ਮੁੱਢ ਤੋਂ ਲਾਈਆਂ ਨੇ।
ਵਾਕਈ ਬਾਈ ਜੀ ਰੰਗ ਬੰਨਤਾ।
ਇੱਕ ਬੋਲੀ ਹੋਰ ਸੁਣਾ ਦੇ ਫਿਰ ਥੋੜੀ।
ਹੋ ਬਈ ਵਾਰੀ ਵਰਸੀ ਖੱਟਣ ਗਿਆ ਸੀ, ਉਹ ਵਾਰੀ ਵਰਸੀ ਖੱਟਣ ਗਿਆ ਸੀ, ਓਏ ਖੱਟ ਕੇ ਲਿਆਂਦਾ ਪੇੜਾ ਓ ਮੇਰੇ ਸਤਿਗੁਰ ਦਾ, ਓ ਬੇਗੂ ਰੋਡ ਤੇ ਡੇਰਾ ਓ ਮੇਰੇ ਸਤਿਗੁਰ ਦਾ, ਬੇਗੂ ਰੋਡ ਤੇ ਡੇਰਾ ਵੀ ਮੇਰੇ, ਬੇਗੂ ਰੋਡ ਤੇ ਡੇਰਾ ਵੀ ਮੇਰੇ, ਬੇਗੂ ਰੋਡ ਤੇ।
ਹਾਂ, ਕੀ ਕੱਟ ਲਿਆਂਦਾ? ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੇ ਛੋਲੇ। ਓ ਮੇਰੇ ਸਤਿਗੁਰ ਦੇ ਅੱਜ ਕੌਣ ਬਰਾਬਰ ਬੋਲੇ, ਮੇਰੇ ਸਤਿਗੁਰ ਦੇ
ਕੌਣ ਬਰਾਬਰ ਬੋਲੇ ਵੀ ਮੇਰੇ ਸਤਿਗੁਰ ਦੇ, ਕੌਣ ਬਰਾਬਰ ਬੋਲੇ ਵੀ ਮੇਰੇ।
ਸਤਿਗੁਰ ਦੇ।
ਸਾਡੇ ਨਾਲ ਗੁੱਡੀਆਂ ਵੀ ਮੌਜੂਦ ਹੈ, ਧੀਆਂ ਰਾਣੀਆਂ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਬੱਚਿਓ, ਕਿੰਨਾ ਕੁ ਉਤਸ਼ਾਹ, ਬਹੁਤ ਚਿਹਰੇ ਤੇ ਜੋ ਜਲਾਲ ਹੈ, ਕੀ ਮੁੱਖ ਕਾਰਨ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ, ਅਸੀਂ ਦੱਸ ਨਹੀਂ ਸਕਦੇ ਹੈਗੇ।
ਪੇਰੈਂਟਸ ਨਾਲ ਹੈ ਤੁਹਾਡੇ?
ਹਾਂਜੀ ਹਾਂਜੀ, ਅਸੀਂ ਸਾਰੇ ਫੈਮਿਲੀ ਪਿੰਡ ਦੇ ਵਿੱਚੋਂ ਜਾਗੋ ਲੈ ਕੇ ਆਏ ਹਾਂ।
ਮੰਮੀ ਪਾਪਾ ਮੇਰੇ ਨਾਲ ਆਏ ਨੇ ਤੇ ਸਾਰੀ ਅਸੀਂ ਸੰਗਤ ਨੂੰ ਲੈ ਕੇ ਆਏ ਹਾਂ। ਵੱਧ ਤੋਂ ਵੱਧ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ,
ਬੇਟਾ, ਕਿ ਕਿਸ ਤਰੀਕੇ ਦੇ ਜੋ ਯੂਥ ਕਿਉਂ ਅਟਰੈਕਟ ਹੁੰਦਾ ਡੇਰੇ ਦੇ ਨਾਲ? ਤੁਸੀਂ ਦੇਖਿਆ ਬਹੁਤ ਵਿਆਹ ਤੋਂ ਵੀ ਜ਼ਿਆਦਾ ਕਿਤੇ ਅੱਜ ਇੰਨਾ ਖੁਸ਼ਨੁਮਾ ਮਾਹੌਲ ਤੁਸੀਂ ਕਰਤਾ, ਕੀ ਕਿਵੇਂ ਅਟਰੈਕਟ ਕਿਵੇਂ ਹੁੰਦਾ ਯੂਥ ਡੇਰੇ ਦੇ ਨਾਲ?
ਕਿਉਂਕਿ ਹਮੇਸ਼ਾ ਗੁਰੂ ਜੀ ਨੇ ਸਹੀ ਰਸਤੇ ਚੱਲਣਾ ਸਿਖਾਇਆ, ਨਸ਼ਿਆਂ ਤੋਂ ਦੂਰ ਕਰਵਾਇਆ ਹਮੇਸ਼ਾ ਤੇ ਕੁੜੀਆਂ ਨੂੰ ਗਾਈਡ ਕੀਤਾ ਕਿ ਬੇਟਾ ਅੱਗੇ ਤੋਂ ਅੱਗੇ ਆਓ ਤੇ ਸਟੱਡੀ ਤੋਂ ਵੱਧ ਤੋਂ ਵੱਧ ਧਿਆਨ ਦਿਓ, ਇੱਦਾਂ ਪ੍ਰੇਰਿਤ ਕਰ।
ਅੱਜ ਅੱਜ ਦਿਮਾਗ ਦੇ ਵਿੱਚ ਕਿਵੇਂ ਆਇਆ ਕਿ ਅਸੀਂ ਲੱਖਾਂ ਸ਼ਰਧਾਲੂ ਇੱਥੇ ਨਤਮਸਤਕ ਹੋਏ ਆ, ਸਿਰਫ ਤੁਸੀਂ ਜ਼ਿਆਦਾ ਹਾਈਲਾਈਟ ਹੋ ਰਹੇ ਹੋ, ਕਿਵੇਂ ਦਿਮਾਗ 'ਚ ਆਇਆ? ਘਰੋਂ ਤਿਆਰੀ ਕਰਕੇ ਆਏ ਸੀ?
ਹਾਂਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਸੀ ਨਾ, ਉਨੱਤੀ ਅਪ੍ਰੈਲ ਆਊਗਾ ਤੇ ਅਸੀਂ ਪੂਰੇ ਜੋਸ਼ ਸ਼ੋਸ਼ ਦੇ ਨਾਲ ਜਾਵਾਂਗੇ।
ਹਾਂਜੀ, ਅਸੀਂ ਫੁੱਲ ਤਿਆਰੀ ਕਰਕੇ ਆਏ ਸੀ। ਇੰਨਾ ਸਾਨੂੰ ਵਿਆਹ ਦੇ ਵਿੱਚ ਨਹੀਂ ਅਸੀਂ ਖੁਸ਼ੀ ਹੁੰਦੇ ਜਿੰਨੇ ਅਸੀਂ ਉਨੱਤੀ ਅਪ੍ਰੈਲ ਲਈ ਬਹੁਤ ਜ਼ਿਆਦਾ ਖੁਸ਼ ਸੀਗੇ।
ਇੱਕੋ ਬਲਾਕ ਦੀ ਸੰਗਤ ਆ ਸਾਰੀ, ਤੇ ਕਿਵੇਂ ਤਿਆਰੀਆਂ ਕਿਵੇਂ ਕੀਤੀਆਂ, ਕਿਵੇਂ ਸੱਦੇ ਲਾਏ ਇੱਕ ਦੂਜੇ ਨੂੰ ਵੀ ਅਸੀਂ ਇਹ ਡਿਫਰੈਂਟ ਤਰੀਕੇ ਦੇ ਨਾਲ ਜਾਗੋ ਕੱਢਾਂਗੇ?
ਹਾਂਜੀ,
ਜਾਗੋ ਨਹੀਂ, ਇੱਕ ਤਾਂ ਇਹ ਪ੍ਰੋਫੈਸ਼ਨਲ ਜਾਗੋ ਲੱਗ ਰਹੀ ਹੈ, ਜਿਵੇਂ ਅਸੀਂ ਵਿਆਹਾਂ ਸ਼ਾਦੀਆਂ ਦੇਖਦੇ ਹਾਂ, ਦੋ ਜੋ ਲੋਕ ਹੈ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਬੜੇ ਸ਼ਡਿਊਲਡ, ਢੋਲੀ ਵੀ ਤੁਹਾਡੇ ਤੇ ਗਵੱਈਏ ਵੀ ਤੁਹਾਡੇ ਪ੍ਰੋਫੈਸ਼ਨਲ ਹੈ, ਕਿਸ ਤਰੀਕੇ ਦੇ ਨਾਲ ਇੱਕ ਇੱਕ ਕੜੀ ਜੋੜੀ?
ਅਸੀਂ ਸਭ ਤੋਂ ਪਹਿਲਾਂ ਪਲੈਨਿੰਗ ਕੀਤੀ ਕਿ ਸਾਰੀ ਸੰਗਤ ਨੂੰ ਅਸੀਂ ਰੈਡੀ ਹੋ ਕੇ ਸੁਨੇਹੇ ਲਗਾਉਣੇ ਨੇ ਤੇ ਅਸੀਂ ਸਾਰੇ ਇਕੱਠੇ ਤਿਆਰ ਹੋ ਕੇ ਅਸੀਂ ਜਾਗੋ ਲੈ ਕੇ ਜਾਣੇ ਤੇ ਅਸੀਂ ਢੋਲ ਢਮੱਕਿਆਂ ਨੂੰ ਸਾਰਿਆਂ ਨੂੰ ਬੁਲਾਇਆ। ਫਿਰ ਅਸੀਂ ਪੰਜ ਵਜੇ ਰੈਡੀ ਹੋ ਕੇ ਤੇ ਫਿਰ ਅਸੀਂ ਸਾਰੇ ਚੱਲ ਪਏ ਜੀ।
ਤੇ
ਅਸੀਂ ਪਿੰਡ ਤੋਂ ਹੀ ਚੱਲਦੇ ਆ ਰਹੇ ਹਾਂ, ਮਾਨਸਾ ਕੰਟੀਨ ਤੇ ਰੁਕੇ, ਉੱਥੋਂ ਤੋਂ ਹੀ ਭੰਗੜੇ ਪਾਉਂਦੇ ਇੱਥੇ ਤੱਕ ਆਏ ਹਾਂ ਅਸੀਂ।
ਤੁਹਾਨੂੰ ਲੱਗਦਾ ਵੀ ਤੁਸੀਂ ਨੱਚ ਰਹੇ ਹੋ, ਜੋ ਇੱਥੇ ਰੂਹਾਨੀਅਤ ਦੇ ਦਰ ਤੇ ਆ ਕੇ ਤੁਸੀਂ ਨੱਚ ਰਹੇ ਹੋ, ਲੋਕ ਕਈ ਵਾਰੀ ਚੀਜ਼ਾਂ ਅਜਿਹੀਆਂ ਅਜਿਹੀਆਂ ਕਹਿ ਦਿੰਦੇ ਆ, ਅਜਿਹੇ ਲੋਕਾਂ ਨੂੰ ਜੋ ਡੇਰਾ ਦੇ ਵਿੱਚ ਕਹਿ ਦਿੰਦੇ ਵੀ ਲੋਕ ਬਹੁਤ ਘੱਟ ਆ ਰਹੇ ਆ, ਲੇਕਿਨ ਅੱਜ ਥਪੇੜੇ ਪੈ ਰਹੇ ਆ ਮੂੰਹ ਤੇ ਉਹਨਾਂ ਦੇ?
ਹਾਂਜੀ ਹਾਂਜੀ, ਪੂਰੇ ਐਨ ਵਧੀਆ, ਖੁਦ ਦੇਖ ਸਕਦੇ ਨੇਗੇ ਕਿੰਨੀ ਖੁਸ਼ੀ ਦਾ ਮਾਹੌਲ ਆ ਇੱਥੇ।
ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ, ਮਤਲਬ ਮੰਨ ਕੇ ਚੱਲੋ ਕਿ ਸੱਤ ਕਰੋੜ ਤੋਂ ਕਰੀਬ ਜ਼ਿਆਦਾ ਸੰਗਤ ਆਈ ਹੋਈ ਹੈ।
ਤੇ ਅੱਜ ਫਿਰ ਇਸੇ ਦਿਨ ਬੱਚੇ ਮਨਾਉਂਗੇ ਸਾਰਾ?
ਹਾਂਜੀ,
ਹਾਂਜੀ ਹਾਂਜੀ ਸਰ।
ਮਤਲਬ ਕੀ ਕਰੋ, ਜਾਗੋ ਚੱਕੀ ਵੀ ਹੈ, ਪ੍ਰੋਫੈਸ਼ਨਲ ਜਾਗੋ ਆ, ਹਾਈਟੈਕ
ਪੂਰੀ ਖੁਸ਼ੀ ਦੇ।
ਹਾਂਜੀ
ਜਾਗੋ ਹੋ ਗਈ। ਪਹਿਲਾਂ ਦੀਵਾ ਨਾਲ ਚੱਕਣੀ ਪੈਂਦੀ ਸੀ, ਅੱਜ ਕੱਲ੍ਹ ਤਾਂ ਇਲੈਕਟ੍ਰੋਨਿਕ ਜਾਗੋ ਆ ਗਈ।
ਬੇਟਾ, ਹਾਂਜੀ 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 ਹਾਂ, ਖੁਸ਼ੀ ਜਾਗੋ ਲਿਆਂਦੀ ਹੈ ਜੀ ਅਸੀਂ ਐਨ।
ਪੂਰੀ ਖੁਸ਼ੀ ਹੋ?
ਹਾਂ, ਪੂਰੀ ਖੁਸ਼ੀ ਆਏ ਨਾ ਅਸੀਂ, ਸਾਡੇ ਸਤਿਗੁਰ ਨੇ ਸਾਨੂੰ ਖੁਸ਼ੀ ਦਿੱਤੀ ਹੈ, ਸਾਨੂੰ ਪੂਰੀ ਖੁਸ਼ੀ ਹੈ। ਹਾਂ।
ਛੱਡ ਕੇ ਬੱਚੇ।
ਮੈਂ ਆਪਣੇ ਹਸਪੀਟਲ ਦੇ ਵਿੱਚੋਂ ਡਿਊਟੀ ਛੱਡ ਕੇ ਇੱਥੇ ਪਹੁੰਚੀ ਹਾਂ ਜੀ, ਜਦ ਕਿ ਮੇਰੀ ਡਿਊਟੀ ਸੀਗੀ। ਅਸੀਂ ਛੁੱਟੀਆਂ ਲੈ ਕੇ ਆਈ ਹਾਂ, ਮੈਂ ਸਟਾਫ ਨਰਸ ਆ, ਗੌਰਮੈਂਟ ਜੋਬ ਆ ਮੇਰੀ।
ਤਾਂ ਦੇਖ ਸਕਦੇ ਹੋ, ਜੋ ਲੋਕ ਕਹਿੰਦੇ ਆ ਕਿ ਡੇਰਾ ਸੱਚਾ ਸੌਦਾ ਵਿੱਚ ਇੱਕ ਤਬਕਾ ਹੀ ਖਾਸ ਕਰ ਟਾਰਗੇਟ ਕੀਤਾ ਜਾਂਦਾ ਕਿ ਉਹ ਤਬਕੇ ਦੇ ਲੋਕ ਹੁੰਦੇ, ਲੇਕਿਨ ਡੇਰਾ ਸੱਚਾ ਸੌਦਾ ਸਰਵ ਧਨ ਸਰਵ ਸਾਂਝਾ ਦਰਬਾਰ ਆ, ਉੱਥੇ ਗਵਰਨਮੈਂਟ ਜੋਬ ਤੋਂ ਇਹ ਬੱਚੀ ਹੈ, ਉਹ ਵੀ ਇੱਥੇ ਨਤਮਸਤਕ ਹੋਣ ਦੇ ਲਈ ਆਈ ਹੈ ਤੇ ਇੱਕ ਵਿਲੱਖਣ ਤਰੀਕੇ ਦੇ ਨਾਲ ਜੋ ਇਹਨਾਂ ਨੇ ਪੇਸ਼ ਕੀਤੀ ਹੈ, ਵਾਕਈ ਉਹ ਸਭ ਦਾ ਦਿਲ ਖਿੱਚ ਰਹੀ ਹੈ। ਤੁਸੀਂ ਕੀ ਜੋਬ ਕਰਦੇ ਹੋ ਬੇਟਾ?
ਮੈਂ ਵੀ ਸਟਾਫ ਨਰਸ ਹਾਂ ਜੀ।
ਅੱਛਾ, ਤਾਂ ਇਹ ਸਟਾਫ ਨਰਸ ਛੁੱਟੀਆਂ ਲੈ ਕੇ ਅੱਜ ਇਸ ਦਿਨ ਤੇ ਨਤਮਸਤਕ ਹੋਣ ਦੀ ਲਈ ਆਏ। ਬਾਈ ਜੀ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਪਲੈਨਿੰਗ ਕੀਤੀ, ਕਿਵੇਂ ਦਿਲ 'ਚ ਕਿਵੇਂ ਆਇਆ ਸੀ ਵੀ ਅੱਜ ਅਸੀਂ ਇੱਕ ਟੋਲੀ ਲੈ ਕੇ ਜਾਣੀ ਹੈ ਤੇ ਪੂਰਾ ਹੂਬਹੂ ਤਰੀਕਾ ਜਿਹੜਾ ਰੰਗ ਬੰਨਿਆ ਤੁਸੀਂ?
ਸਾਨੂੰ ਸਤਿਗੁਰ ਦੇ ਪਿਆਰਿਆਂ ਵੱਲੋਂ ਮੈਸੇਜ ਮਿਲਿਆ ਸੀਗਾ ਅੱਜ ਦਰਬਾਰ ਵਿੱਚ ਆਉਣ ਦਾ, ਤੇ ਰਾਤ ਨੂੰ ਮੈਨੂੰ ਸਾਡੇ ਭਰਾਵਾਂ ਨੇ ਫੋਨ ਕੀਤਾ ਵੀ ਆਪਾਂ ਸਵੇਰ ਜਾਣਾ ਹੈ, ਤੇ ਮੈਂ ਤੂੜੀ ਵਾਲੀ ਮਸ਼ੀਨ, ਅੱਜ ਰਾਤ ਬਾਰਿਸ਼ ਪੈ ਗਈ, ਸਤਿਗੁਰ ਨੇ ਕਿਰਪਾ ਕਰਤੀ, ਮਸ਼ੀਨ ਛੱਡ ਕੇ ਅੱਜ ਆਇਆ ਸੀ। ਤੂੜੀ ਵਾਲੀ ਤੂੜੀ ਵਾਲੀ ਰੀਪਰ ਦਾ ਜ਼ੋਰ ਹੈ ਬਹੁਤ ਜ਼ਿਆਦਾ, ਤੂੜੀ ਵਾਲੀ ਮਸ਼ੀਨ ਦਾ ਜ਼ੋਰ ਚੱਲ ਰਿਹਾ। ਸਾਡਾ ਰਾਤ ਬਾਰਿਸ਼ ਪੈਣ ਕਰਕੇ ਸਾਡਾ ਕੰਮ ਰੁਕ ਗਿਆ। ਕੱਲ੍ਹ ਨੂੰ ਜਾ ਕੇ ਅਸੀਂ ਚਲਾਵਾਂਗੇ, ਮਾਲਕ ਕਿਰਪਾ ਕਰੇ, ਸੁੱਖ ਸ਼ਾਂਤੀ ਰੱਖੇ। ਤੇ ਅੱਜ ਅਸੀਂ ਸਤਿਗੁਰ ਦਾ ਜਸ ਗਾਉਣ ਵਾਸਤੇ ਪਹੁੰਚੇ ਹਾਂ, ਸਤਿਗੁਰ ਦੀ ਕਿਰਪਾ ਹੋਈ ਹੈ।
ਬਸ ਤੁਹਾਨੂੰ ਦੋ ਮਿੰਟਾਂ 'ਚ ਫਾਰਿਗ ਕਰਦੇ, ਸਾਨੂੰ ਅਖੀਰਲੀ ਬੋਲੀ ਅਗਰ ਤੁਸੀਂ ਬੇਟਾ ਸੁਣਾ ਦਿਓ ਤਾਂ ਬਹੁਤ ਚੰਗਾ ਲੱਗੇਗਾ, ਸਾਡੇ ਦਰਸ਼ਕਾਂ ਨੂੰ ਵੀ ਚੰਗਾ ਲੱਗੇ। ਕੋਈ ਬੋਲੀ ਕੋਈ ਸੁਣਾਓ।
ਦੇਖ ਕੇ ਸੁਣਾ ਦਿਓ। ਕੋਈ ਨਾ, ਇੱਕ ਮਿੰਟ ਲੈ ਲਓ, ਕੋਈ ਨਾ।
ਕਨੇਰੀਆਂ ਕਨੇਰੀਆਂ ਕਨੇਰੀਏ, ਕਾਲਾ ਟਿੱਕਾ ਲਾ ਲੋ ਪਿਤਾ ਜੀ, ਸੋਨੂੰ ਨਜ਼ਰਾਂ ਨਾ ਲੱਗ ਜਾਣ ਮੇਰੀਆਂ। ਕਾਲਾ ਟਿੱਕਾ ਲਾ ਲੋ ਪਿਤਾ ਜੀ, ਤੁਹਾਨੂੰ ਨਜ਼ਰਾਂ ਨਾ ਲੱਗ ਜਾਣ ਮੇਰੀਆਂ। ਕਾਲਾ ਟਿੱਕਾ ਲਾ ਲੋ ਪਿਤਾ ਜੀ।
ਬਾਰਾਂ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੁਰਸੀ ਕੁਰਸੀ ਮੇਰੇ ਸਤਿਗੁਰ ਨੇ ਸਾਨੂੰ ਖੁਸ਼ੀ ਨਿਆਰੀ ਦਿੱਤੀ ਮੇਰੇ।
ਗਿੱਧਾ ਕਰਦੇ ਪ੍ਰੇਮੀਓ,
ਇੱਧਰ ਆ ਜਾਓ ਬਾਈ ਜੀ, ਇੱਧਰ ਆ ਜਾਓ।
ਉਹ ਗਿੱਧਾ ਗਿੱਧਾ ਕਰਦੇ ਪ੍ਰੇਮੀਓ, ਗਿੱਧਾ ਪਊ ਬਥੇਰਾ। ਉਹ ਪੰਜਾਬ ਹਰਿਆਣਾ ਇਕੱਠਾ ਹੋ ਗਿਆ, ਉਹ ਕੀ ਬੁੱਢੜਾ ਕੀ ਠੇਰਾ, ਵੀ ਚਾਰੇ ਪਾਸੇ ਨਿਗਾਹ ਮਾਰ ਲੋ, ਉਹ ਭਰਿਆ ਪਿਆਗਾ ਡੇਰਾ। ਉਹ ਖੁੱਲ ਕੇ ਨੱਚ ਲੋ ਬਈ, ਦੇ ਲੋ ਸ਼ੌਂਕ ਦਾ ਗੇੜਾ, ਖੁੱਲ ਕੇ ਨੱਚ ਲੋ ਬਈ, ਦੇ ਲੋ ਸ਼ੌਂਕ ਦਾ ਗੇੜਾ, ਖੁੱਲ ਕੇ।
ਇਹ ਰਾਮ ਨਾਮ ਦੀ ਟੋਲੀ ਹੈ ਜੋ ਕਿ ਅੱਜ ਡੇਰਾ ਸੱਚਾ ਸੌਦਾ ਵੀ ਦੇਖਣ ਨੂੰ ਮਿਲ ਰਹੀ ਹੈ। ਡੀਜੇ ਲੈ ਕੇ ਇਹ ਇੱਥੇ ਆਏ ਹੋਏ ਹਨ ਤੇ ਨੱਚ ਗਾ ਕੇ ਤਸਵੀਰਾਂ ਇੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਤੁਹਾਨੂੰ ਕਿਵੇਂ ਲੱਗੀਆਂ, ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰਕੇ ਦੱਸੋ ਜੋ ਲੋਕ ਇਸ ਤਰੀਕੇ ਦੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਆ ਉਹਨਾਂ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ।